ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਹੀ ਮਨ ਸਿਉ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਸੰਗਤ ਜੀ, ਅਗਰ ਪ੍ਰਭ ਮਿਲਣੇ ਕਾ ਚਾਉ ਹੈ ਤਾਂ ਫੇਰ ਕਾਜ ਕਿਹਦੇ ਨਾਲ ਹੈ? ਸਿਰਫ ਮਨ ਦੇ ਨਾਲ। ਪ੍ਰਭੂ ਪ੍ਰਾਪਤੀ ਵਾਸਤੇ, ਆਤਮ ਮਿਲਾਪ ਵਾਸਤੇ, ਆਪਣੇ ਆਪ ਨਾਲ ਮਿਲਾਪ ਵਾਸਤੇ ਅਗਰ ਚਾਅ ਹੈ ਤੇ ਮਨ ਸਿਉ ਕਾਜ ਹੈ। ਅਗਰ ਸੰਸਾਰ ਨਾਲ ਪ੍ਰੀਤੀ ਹੈ ਤਾਂ ਫਿਰ ਸਰੀਰ ਦੇ ਨਾਲ ਕਾਜ ਹੈ। ਪ੍ਰਭੂ ਮਿਲਾਪ ਵਾਸਤੇ ਸਰੀਰ ਨੂੰ ਵਿੱਚ ਨਹੀਂ ਲਿਆਉਣਾ। ਕਬੀਰ ਸਾਹਿਬ ਕਹਿੰਦੇ ਹਨ, ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਨੂੰ ਸਾਧਣਾ ਹੈ, ਸਰੀਰ ਦੇ ਨਾਲ ਕੋਈ ਕਾਜ ਨਹੀਂ। ਮਨ ਸਿਉ ਹੀ ਕਾਜ ਹੈ, ਮਨ ਨੂੰ ਹੀ ਸਾਧਣਾ ਹੈ। ਸਾਧਣਾ ਕਿਵੇਂ ਹੈ? ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਵਿੱਚ ਦੱਸਦੇ ਆਏ ਹਾਂ ਕਿ ਮਨ ਦੀ ਸਾਧਨਾ ਹੈ ਮਨ ਦੇ ਵਿਚਾਰ ਰੋਕਣੇ। ਮਨ ਦੇ ਵਿਚਾਰ ਰੋਕਾਂਗੇ, ਇਹਨੂੰ ਨਿਰਵਿਚਾਰ ਕਰਾਂਗੇ, ਇਹਦੇ ਵਿੱਚ ਉੱਠਣ ਵਾਲੀਆਂ ਕਲਪਨਾਵਾਂ, ਆਸਾ ਤ੍ਰਿਸ਼ਨਾ ਨੂੰ ਬੰਦ ਕਰਾਂਗੇ। ਜਦ ਵੀ ਕੋਈ ਫੁਰਨਾ ਉੱਠੇ ਐਸਾ, ਉਸੇ ਵੇਲੇ ਇਹਨੂੰ ਰੋਕਾਂਗੇ। ਤਾਂ ਇਹ ਹੈ ਸਾਧਨਾ, ਮਨ ਨੂੰ ਸਾਧਨਾ। ਮਨ ਸਾਧੇ ਸਿੱਧ ਹੋਏ ਤਾਂ ਸਿੱਧ ਹੋਣਾ ਹੈ ਕੰਮ, ਤਾਂ ਪਰਮੇਸ਼ਰ ਦੇ ਅਸੀਂ ਮਾਰਗ ਤੇ ਚੱਲ ਸਕਾਂਗੇ। ਅੱਗੇ ਕਬੀਰ ਸਾਹਿਬ ਕਹਿੰਦੇ ਹਨ, ਮਨ ਹੀ ਮਨ ਸਿਉ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਕਬੀਰ ਸਾਹਿਬ ਆਪਣੇ ਹੀ ਮਨ ਨੂੰ ਕਹਿ ਰਹੇ ਹਨ, ਕਹਿੰਦੇ ਹਨ ਮਨ ਹੀ ਮਨ ਸਿਉ ਕਹੈ ਕਬੀਰਾ। ਮਨ ਦੇ ਨਾਲ ਕਹਿ ਰਹੇ ਹਨ ਕਿ ਹੇ ਮਨ, ਹੇ ਮੇਰੇ ਮਨ, ਇਹ ਤੇਰੇ ਵਰਗਾ ਭਾਈ ਕੋਈ ਯਾਰ ਨਹੀਂ ਮਿਲਿਆ ਮੈਨੂੰ। ਉਹ ਜਿੰਨੇ ਮੇਰਾ ਵਿਗੜੀ ਹੋਈ ਟੁੱਟੀ ਹੋਈ ਗੰਢਤੀ, ਉਹ ਪਰਮੇਸ਼ਰ ਨੂੰ ਮਿਲਾ ਦਿੱਤਾ, ਮੈਨੂੰ ਤੇਰੇ ਵਰਗਾ ਮਿਲਿਆ ਹੀ ਕੋਈ ਨਹੀਂ। ਇਹ ਮਨ ਦੇ ਵਿੱਚ ਹੀ ਸਭ ਕੁਝ ਹੈ ਭਾਈ, ਸਰੀਰ 'ਚ ਕੁਝ ਨਹੀਂ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਤੂੰ ਕੌਣ ਹੈ ਪਹਿਚਾਨ। ਮਨ ਵਿੱਚ ਹੀ ਸਾਰਾ ਕੁਝ ਹੈ। ਤਾਂ ਕਹਿ ਰਹੇ ਹਨ ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਇਸੇ ਨੂੰ ਹੀ ਸਾਧਣਾ ਪੈਣਾ ਭਾਈ, ਸਰੀਰ ਨਾਲ ਨਹੀਂ ਸਾਧਣਾ ਅਗਰ ਪ੍ਰਭੂ ਮਿਲਣਾ ਹੈ ਤੋ।